ਭੈਣ ਜੀ, ਤੁਹਾਡਾ ਨਾਮ?
ਮੇਰਾ ਨਾਮ ਪਲਵਿੰਦਰ ਕੌਰ।
ਕੀ ਗੱਲ ਸੀ, ਕੀ ਕਹਿਣਾ ਚਾਹੁੰਦੇ ਸੀ?
ਮੈਂ ਇਹ ਕਹਿਣਾ ਚਾਹੁੰਦੀ, ਮੇਰੇ ਪਿਓ ਨੂੰ ਕਿਸੇ ਨੇ ਮਾਰਿਆ। ਥੋੜਾ ਦਿਨ ਹੀ ਹੋਏ, ਹਫਤਾ ਆ, ਮੇਰੇ ਪਿਓ ਨੂੰ ਧਮਕੀਆਂ ਮਿਲਦੀਆਂ ਰਹੀਆਂ ਵਾ, ਅਸੀਂ ਬਾਬਾ ਮਾਰ ਦੇਣਾ। ਮਾਰਤਾ ਕੰਜਰਾਂ ਨੇ ਬਾਬਾ ਹੁਣ।
ਕਿਹੜੇ ਲੋਕ ਧਮਕੀਆਂ ਦਿੰਦੇ ਨੇ, ਤੁਹਾਨੂੰ ਪਤਾ?
ਮੈਨੂੰ ਨਹੀਂ ਪਤਾ ਕੌਣ ਹੈਗਾ, ਪਰ ਮੈਨੂੰ ਇੰਨਾ ਪਤਾ ਮੇਰੇ ਪਿਓ ਨੂੰ ਧਮਕੀਆਂ ਦੇ, ਮੈਨੂੰ ਫੋਨ ਕਰਕੇ ਸੁਣ ਜਾਂਦਾ ਵੀ ਰਿਹਾ ਵਾ ਵੀ ਮੇਰੇ ਪਿਓ ਨੂੰ ਕਿਸੇ ਨੇ ਕਿਹਾ ਵਾ ਅਸੀਂ ਬਾਬਾ ਮਾਰ ਦੇਣਾ ਵਾ।
ਕਿੰਨੀ ਦੇਰ ਤੋਂ ਧਮਕੀਆਂ ਮਿਲ ਰਹੀਆਂ ਸੀ?
ਉਹਨਾਂ ਨੂੰ ਹੋ ਗਿਆ ਘੱਟੋ ਘੱਟ ਮਹੀਨਾ ਹੋ ਚੱਲਾ ਧਮਕੀਆਂ ਲੱਗਦੀਆਂ ਨੂੰ। ਬਾਬੇ ਨੇ ਕਿਹੜਾ ਕਿਸੇ ਦਾ ਕੁਝ ਚੁੱਕਿਆ ਸੀ? ਉਹ ਤਾਂ ਵਿਚਾਰਾ ਇੰਨਾ ਗਊ ਬੰਦਾ ਸੀ, ਇੰਨਾ ਭਲਾ ਮਾਨਸ ਬੰਦਾ ਸੀ।
ਤੇ ਤੁਹਾਡੇ ਕੀ ਲੱਗਦੇ ਸੀ?
ਮੇਰਾ ਪਿਓ ਸੀ ਉਹ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਮੰਗ ਇਹ ਕਰਦੀ, ਜਿੰਨੇ ਮੇਰੇ ਪਿਓ ਨੂੰ ਮਾਰਿਆ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ ਔਰ ਖਾਨਾ ਹੀ ਖਤਮ ਹੋ ਜਾਵੇ ਉਹਦਾ।
ਧੰਨਵਾਦ।
ਤੇ ਆਪਾਂ ਮੰਗ ਕਰਦੇ ਹਾਂ ਕਿ ਚੌਂਕੀ ਫੇਰ ਤੋਂ ਖੁੱਲ੍ਹਣੀ ਚਾਹੀਦੀ ਆ। ਇੱਥੇ ਬਹੁਤ ਜ਼ਿਆਦਾ ਗੰਦ।
ਭਾਈ, ਤੁਹਾਡਾ ਕੀ ਨਾਮ ਇੱਥੇ?
ਮੇਰਾ ਨਾਮ ਹਰਜਿੰਦਰ ਸਿੰਘ ਜੀ।
ਕੀ ਕੰਮ ਕਰਦੇ ਹੋ?
ਮੈਂ ਜੀ ਪ੍ਰਾਈਵੇਟ ਨੌਕਰੀ ਕਰਦਾ ਬੈਂਕ ਦੀ।
ਅੱਛਾ, ਤੇ ਪਹਿਲੇ ਚੌਂਕੀ ਸੀ ਇੱਥੇ?
ਪਹਿਲੇ ਚੌਂਕੀ ਸੀ, ਬਹੁਤ ਜ਼ਿਆਦਾ ਜ਼ਿਆਦਾ ਵਧੀਆ ਕੰਮ ਸੀ ਤੇ ਕੋਈ ਖੱਪ ਰੌਲਾ ਨਹੀਂ ਪੈਂਦਾ ਸੀ, ਨਾ ਕੋਈ ਲੜਾਈ ਝਗੜਾ ਹੁੰਦਾ ਸੀ। ਇੱਥੇ ਤਾਂ ਹੁਣ ਭਾਈ ਰਾਤੀ 1 ਵਜੇ ਤੱਕ ਲੋਕੀ ਸ਼ਰਾਬਾਂ ਪੀਂਦੇ ਪਾਰਕਾਂ ਦੇ ਵਿੱਚ, ਲੜਾਈ ਚੰਗਾ ਗੰਦਮੰਦ ਬਕਦੇ ਭਾਜੀ।
ਤੇ ਦੁਬਾਰਾ ਮੰਗ ਕਰਦੇ ਹੋ ਕਿ ਚੌਂਕੀ ਦੁਬਾਰਾ ਖੋਲ੍ਹਣੀ ਚਾਹੀਦੀ ਹੈ?
ਹਾਂਜੀ ਹਾਂਜੀ, ਆਪਾਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਆਪਾਂ ਮੰਗ ਕਰਦੇ ਕਿ ਚੌਂਕੀ ਦੁਬਾਰਾ ਤੋਂ ਬਹਾਲ ਕੀਤੀ ਜਾਵੇ।
ਹਾਂਜੀ ਸਰ, ਤੁਹਾਡਾ ਨਾਮ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਇਹ ਬਾਬਾ ਬਲਦੇਵ ਜੀ ਤੁਹਾਡੇ ਕੀ ਲੱਗਦੇ ਸੀ?
ਪਿਤਾ ਸੀ ਜੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹਨਾਂ ਦਾ ਕਤਲ ਹੋ ਗਿਆ?
ਅਸੀਂ ਸਵੇਰੇ ਆਉਂਦੇ ਸੇਵਾ ਕਰਨ ਵੀਰਵਾਰ ਦੇ ਵੀਰਵਾਰ, ਤੇ ਅਸੀਂ ਆਏ ਹਾਂ ਤੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੁੱਲ੍ਹਾ ਨਹੀਂ ਸੀ, ਤੇ ਅਸੀਂ ਫਿਰ ਉਹ ਪਿਛਲੇ ਦਰਵਾਜ਼ੇ ਥਾਣੀ ਗਏ, ਉਹ ਦਰਵਾਜ਼ਾ ਖੁੱਲ੍ਹਾ ਸੀ ਤੇ ਵੇਖਿਆ ਤੇ ਉਹ ਤੇ ਡੈਥ ਹੋਈ ਸੀ ਉਹਨਾਂ ਦੀ। ਤੇ ਮੈਂ ਮੂੰਹ 'ਤੇ ਹੱਥ ਲਾਇਆ ਉਹਨਾਂ ਦੇ, ਖੂਨ ਬਹੁਤ ਵਗਣ ਡਿਆ ਸੀ ਕਿ ਹੋਸ਼ ਹੀ ਨਹੀਂ ਕੁਛ ਹੈਗੀ ਸੀ ਸਰ।
ਤੇ ਪਤਾ ਲੱਗਾ ਕੀ ਕਾਰਨ ਸੀ ਕਤਲ ਦਾ?
ਪਤਾ ਨਹੀਂ ਲੱਗਾ ਸਰ। ਰਾਤ ਨੂੰ ਚੰਗੇ ਭਲੇ ਆਏ, ਘਰੋਂ ਰੋਟੀ ਖਾਣ ਆਏ ਸੀ ਤੇ ਫਿਰ ਦਿਨੇ ਇਹ ਹੋਇਆ ਜੀ। ਸਵੇਰੇ ਅਸੀਂ ਸੇਵਾ ਕਰਨ ਵੀਰਵਾਰ ਦੇ ਵੀਰਵਾਰ ਆਉਂਦੇ ਹਾਂ ਜੀ।
ਤੇ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪੁਲਿਸ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ।
ਤੇ ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਸੀ ਇੱਥੇ ਦਰਗਾਹ 'ਚ?
ਇਹਨਾਂ ਨੇ ਹੋ ਗਿਆ 30-35 ਸਾਲ ਹੋ ਗਏ ਸਰ।
ਹਾਂਜੀ ਸਰ, ਕੀ ਗੱਲ ਹੋਈ ਹੈ ਜਿਹੜਾ ਕਤਲ ਹੋਇਆ?
ਗੱਲ ਇੱਦਾਂ ਜੀ, ਆਪਾਂ ਗਵਾਲ ਮੰਡੀ ਤੋਂ ਸਾਰੇ ਵਸਨੀਕ ਆ ਜੀ। ਮੈਂ ਰਿੰਕੂ ਜੀ ਹਾਂ, ਪ੍ਰੈਜ਼ੀਡੈਂਟ ਡਾਕਟਰ BR Ambedkar ਭਲਾਈ ਮੰਚ ਤੋਂ ਜੀ। ਵੀ ਜਿਸ ਤਰ੍ਹਾਂ ਕਿ ਸਾਡੇ ਗੁਰੂ ਜੀ ਨੇ ਬਾਬਾ ਜੀ, ਵੀ ਇਹ ਜਿਉਂ ਦੀ ਸੇਵਾਦਾਰ ਨੇ, ਪਹਿਲਾਂ ਸਰਕਾਰੀ ਨੌਕਰੀ ਕਰਦੇ FCI 'ਚ, ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਇਹ ਗੱਦੀ ਨਸ਼ੀਨ ਹੋ ਗਏ ਆ ਜੀ। ਅਤੇ ਇਹਨਾਂ 'ਤੇ ਬੜੀ ਭਾਵਨਾ ਸੀ ਜੀ ਮਹਾਰਾਜ ਦੀ ਸੇਵਾ ਸੂਵਾ ਕਰਨ ਦੀ, ਅਤੇ ਇਹ ਸੇਵਾਦਾਰ ਸੀ, ਸੇਵਾ ਕਰਦੇ ਸੀ ਸਾਰੇ ਮੁਹੱਲੇ 'ਚ। ਬੜੀ ਵਧੀਆ ਇਹਨਾਂ ਦਾ ਬੋਲ ਚਲਣ ਸੀ, ਹਰ ਮੁਹੱਲੇ ਦਾ ਛੋਟਾ ਵੱਡਾ ਜੀ ਇਹਨਾਂ ਦੇ ਪੈਰੀ ਪੈਣਾ ਕਰਦਾ ਸੀ ਜੀ। ਅਤੇ ਜਿੱਦਾਂ ਸਾਨੂੰ ਪਤਾ ਲੱਗਾ ਵੀ ਇਹ ਦਰਗਾਹ ਵਿੱਚ ਬਾਬਾ ਜੀ ਦੀ ਕਿਸੇ ਨੇ ਹੱਤਿਆ ਕਰਤੀ ਹੈ, ਅਤੇ ਮੌਕੇ 'ਤੇ SHO cantonment ਜੀ, ਸਾਰਾ ਮੁਹੱਲਾ ਤੁਸੀਂ ਦੇਖ ਰਹੇ ਹੋ ਜੀ। ਅਤੇ ਮੈਂ ਇਹ ਪੁੱਛਣਾ ਚਾਹਾਂਗਾ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੜੇ ਲੰਬੇ ਲੰਬੇ ਵਾਅਦੇ ਕਰਦੇ ਅਤੇ ਆਪਾਂ ਕਿੱਥੇ ਸੇਫ ਆ? ਜੇ ਇੱਕ ਗਵਾਲ ਮੰਡੀ ਗੜ੍ਹ ਆ ਜੀ ਸਾਡਾ, ਕਿਸੇ ਦੀ ਅੱਜ ਤੱਕ ਇੰਨੀ ਜ਼ਰੂਰਤ ਨਹੀਂ ਪਈ ਵੀ ਐਡਾ ਤਗੜਾ ਕੰਮ ਹੋ ਗਿਆ। ਜੇ ਇਹ ਮੁਹੱਲੇ ਨਹੀਂ ਸੇਫ ਤੇ ਮੈਂ ਸੋਚਾਂਗਾ ਵੀ ਬਾਕੀ ਲੋਕ ਕਿੱਦਾਂ ਸੇਫ ਹੋਣਗੇ।
ਰਿੰਕੂ ਜੀ, ਬਾਬਾ ਜੀ ਦਾ ਕੀ ਨਾਮ ਸੀ? ਬਲਦੇਵ ਸਿੰਘ।
ਸਾਡੇ ਬਾਬਾ ਜੀ ਬਲਦੇਵ ਸਿੰਘ ਜੀ।
ਤੇ ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਸੀ ਇੱਥੇ?
ਇਹ ਹੋ ਗਏ ਜੀ 30 ਕੁ ਸਾਲ ਦੇ ਲਾਗੇ ਜਾ ਕੇ ਲਗਭਗ ਹੋ ਹੀ ਗਏ ਆ ਜੀ।
20-25 ਸਾਲ। ਕੁਛ ਪਤਾ ਲੱਗਾ ਕਿ ਹੱਤਿਆ ਦੇ ਕਾਰਨ ਕੀ?
ਨਹੀਂ, ਅਜੇ ਤੱਕ ਨਹੀਂ ਪਤਾ ਲੱਗਾ ਜੀ। ਅਜੇ ਤੱਕ ਮੌਕੇ 'ਤੇ ਆਪਣੇ ਥਾਣਾ ਕੰਟੋਨਮੈਂਟ SHO ਸਾਹਿਬ ਆਏ ਨੇ ਅਤੇ ਆ ਜਿੰਨੇ ਵੀ ਸਾਰੇ ਆ ਜੀ, ਇਹ ਸਾਰੇ ਮੁਹੱਲਾ ਨਿਵਾਸੀ ਨੇ, ਸੇਵਾਦਾਰ ਨੇ, ਇਹ ਸਾਰੇ ਉਹਨਾਂ ਦੀ ਬਹੁਤ ਇੱਜ਼ਤ ਮਾਣ ਕਰਦੇ ਸੀ ਜੀ।
ਪਤਾ ਲੱਗਾ ਹੱਤਿਆ ਕਿਸ ਤਰ੍ਹਾਂ ਹੋਈ ਹੈ?
ਨਹੀਂ, ਅਜੇ ਨਹੀਂ ਕੋਈ ਪਤਾ ਲੱਗਾ ਜੀ, ਵੈਰੀਫਾਈ ਕਰ ਰਹੇ ਆ ਜੀ, ਪੁਲਿਸ ਵੈਰੀਫਾਈ ਕਰ ਰਹੀ ਹੈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਕਰਦੇ ਆ ਜੀ ਵੀ ਸਾਡੇ ਗੁਰੂ ਸੀ, ਸਾਡੇ ਅੰਨਦਾਤਾ ਲਾ ਲਓ ਜੀ, ਸਾਰੇ ਮੁਹੱਲੇ ਦੇ ਸੀ ਉਹ ਵਿਚਾਰੇ ਬੜੇ ਵਧੀਆ, ਤੇ ਜੋ ਕੁਝ ਹੋਇਆ ਗਲਤ ਹੋਇਆ ਤੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ।
ਕੋਈ CCTV ਸਾਹਮਣੇ ਆਈ ਕੋਈ ਇਹਦੀ ਕੋਈ?
ਨਹੀਂ, ਪੁਲਿਸ ਵੈਰੀਫਾਈ ਕਰਦੀ ਪਈ ਜੀ, ਇੱਕ ਦੋ ਕੈਮਰੇ ਉੱਤੇ ਵੈਰੀਫਾਈ ਕਰਦੀ ਪਈ।
ਦੇਵ ਸਿੰਘ ਨਾਂ ਦਾ ਇੱਕ ਇੱਥੇ ਹੈਗਾ ਸੀਗਾ ਸ਼ਰਧਾਲੂ, ਇੱਥੇ 30-35 ਸਾਲ ਤੋਂ ਸੇਵਾ ਕਰਦਾ ਸੀ, ਬਜ਼ੁਰਗ ਹੈ, ਰਿਟਾਇਰ ਪਰਸਨ ਹੈ। ਉਹ ਆਪਣਾ ਇੱਥੇ ਰਾਤ ਕੋਈ ਅਣਪਛਾਤਾ ਬੰਦਾ ਐਂਟਰ ਕਰਕੇ ਤੇ ਉਹਦਾ ਸਿਰ 'ਚ ਸੱਟ ਮਾਰ ਕੇ ਉਹਨੂੰ ਮਾਰ ਗਿਆ ਹੈਗਾ ਹੈ। ਸੋ ਮੈਂ ਤੇ SHO cantonment ਇੱਥੇ ਪਹੁੰਚੇ ਹਾਂ, ਬਾਕੀ ਅਫਸਰ ਸਾਹਿਬਾਨ ਵੀ ਪਹੁੰਚੇ ਆ ਔਰ ਸਾਡੇ CIA team ਵਗੈਰਾ ਆ ਰਹੀ ਹੈਗੀ ਆ। ਮੋਟਿਵ ਦੇਖ ਰਹੇ ਹੈਗੇ ਆ, ਅਜੇ ਮੋਟਿਵ ਕਲੀਅਰ ਨਹੀਂ ਹੋਇਆ ਕਿਉਂਕਿ ਅਸੀਂ ਅਜੇ ਹੁਣੇ ਆਏ ਆ। ਜੋ ਵੀ ਗੱਲ ਹੋਈ ਨਾਲ ਨਾਲ ਮੀਡੀਆ ਨੂੰ ਦੱਸ ਦਾਂਗੇ।
ਸਰ, ਇਹ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇੱਕ ਮਹੀਨੇ ਤੋਂ ਲਗਾਤਾਰ ਜਿਹੜੀਆਂ ਉਹਨਾਂ ਨੂੰ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ।
ਭਾਈ ਥੱਲੇ ਕਰਿਓ ਮਾੜਾ ਜਿਹਾ, ਭਾਈ ਥੱਲੇ ਕਰਿਓ।
ਹਾਂ, ਉਹਨਾਂ ਨੇ ਦੱਸਿਆ ਹੈ, ਉਹਨਾਂ ਦੱਸਿਆ ਹੈ, ਉਹ ਚੀਜ਼ਾਂ ਨੂੰ ਜਿਹੜਾ ਉਹ ਆਪਣਾ ਲਾ ਦਿੱਤਾ ਹੈ। ਮੈਂ ਹੁਣੇ ਟੀਮ ਵੀ ਭੇਜ ਦਿੱਤੀ ਹੈ ਜਿਨ੍ਹਾਂ 'ਤੇ ਕੋਈ ਐਲੀਗੇਸ਼ਨ ਲਾਉਂਦੇ ਹੈਗੇ। ਬਾਕੀ ਟੈਕਨੀਕਲ ਐਨਾਲਿਸਿਸ ਕਰਕੇ ਫਿਰ ਤੁਹਾਨੂੰ ਦੱਸਾਂਗੇ ਲੇਟਰ।
ਸਰ, ਕੋਈ CCTV footage ਸਾਹਮਣੇ ਆਈ ਕੋਈ?
ਨਹੀਂ, ਅਜੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਅਜੇ ਟੂ ਅਰਲੀ ਹੈ। CCTV ਵੇਖਾਂਗੇ, ਬਟ ਅਜੇ ਨਹੀਂ ਸਾਡੇ ਹੱਥ ਕੋਈ ਚੀਜ਼ ਨਹੀਂ ਆਈ।
ਸਰ, ਕਿੰਨੇ ਵਜੇ ਦੀ ਘਟਨਾ, ਕੁਝ ਪਤਾ ਲੱਗਿਆ ਜੀ?
ਇਹ ਅਰਲੀ ਮਾਰਨਿੰਗ ਹੋਇਆ ਹੈ, ਮੇਰੇ ਖਿਆਲ 'ਚ 3-4 ਵਜੇ ਦੇ ਕਰੀਬ ਹੋ ਸਕਦਾ।
ਸਰ, ਕੋਈ ਪੈਸਾ ਪੂਸਾ ਵੀ ਲੁੱਟਿਆ ਗਿਆ, ਨਗਦੀ ਵਗੈਰਾ ਕੁਛ?
ਨਹੀਂ, ਨਗਦੀ ਲੱਗਦੀ ਨਹੀਂ ਕਿ ਨਗਦੀ ਲੁੱਟੀ ਗਈ ਹੈ।
ਉਸੇ ਤਰ੍ਹਾਂ ਹੀ ਸੇਫ ਹੀ ਆ, ਗੱਲਾ ਵਗੈਰਾ ਨਹੀਂ ਟੁੱਟਾ।
ਕੋਈ ਰੰਜਿਸ਼ ਲੱਗਦੀ ਹੈ ਸਰ ਇਸ ਮਾਮਲੇ 'ਚ?
ਇਹ ਹੋ ਸਕਦੀ ਹੈ ਜੀ, ਅਜੇ ਦੇਖਦੇ ਹਾਂ, ਸਾਰੇ ਐਂਗਲ ਤੋਂ ਦੇਖ ਕੇ ਫਿਰ ਦੱਸਦੇ ਹਾਂ।
ਠੀਕ ਠੀਕ ਹੈ।
ਪਰਿਵਾਰਕ ਮੈਂਬਰ ਦਾ ਖਦਸ਼ਾ ਜਤਾਇਆ ਜਾ ਰਿਹਾ ਕਿ ਮਤਲਬ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਬਿਲਕੁਲ ਜੀ, ਤੁਸੀਂ ਵੇਖਿਆ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ।
ਹਾਂ ਹਾਂ, ਬਿਲਕੁਲ, ਕਤਲ ਤੋਂ ਹੈ ਹੀ ਹੈ ਇਹ। ਔਰ ਉਹ ਅਸੀਂ ਉਹਨਾਂ ਦਾ ਰਿਕਾਰਡ, ਉਹਨਾਂ ਦਾ ਫੋਨ ਵਗੈਰਾ ਲੈ ਲਿਆ ਹੈਗਾ ਆ, ਉਹਦਾ ਡਿਟੇਲ ਚੈੱਕ ਕਰਦੇ ਹਾਂ।
ਕੋਈ ਥ੍ਰੈਟਿੰਗ ਵਗੈਰਾ ਵੀ ਆ ਰਹੀਆਂ ਸੀ ਇਹਨਾਂ ਨੂੰ? ਧੰਨਵਾਦ।